ਅਸੀਂ ਨਵਾਲਾ ਖਾਧਾ ਇੱਕ, ਇੱਥੇ ਮਿਹਦੇ ਚਲੀ ਗਈ, ਮਿਹਦੇ ਨੇ ਜਠਰਾਗਣੀ ਪੈਦਾ ਕੀਤੀ ਵੀ ਇਹਨੂੰ ਪਚਾ ਦਵਾ ਦਵਾ।
ਪਚਾਵਾਂ।
ਪਰ ਅਸੀਂ ਕੀ ਕੀਤਾ? ਅਸੀਂ ਉੱਤੋਂ ਚੱਕ ਕੇ ਠੰਡੀ ਠੰਡੀ ਲੱਸੀ ਪੀ ਲਈ। ਜਿਹੜੀ ਅੱਗ ਬਲੀ ਸੀ, ਚੁੱਲ੍ਹੇ 'ਚ ਅੱਗ ਬਲਦੀ, ਅਸੀਂ ਲੱਸੀ ਪਾ ਦਿਆਂਗੇ, ਉੱਤੇ ਕੀ ਹੋਊ? ਨਾ ਤਾਂ ਅਸੀਂ liver ਤੱਕ ਪਹੁੰਚਣ ਦਿੱਤੀ। ਉਹਨੇ liver ਨੇ ਕੀ ਕੀਤਾ? ਉਹ ਕਹਿੰਦਾ ਭਰਾਵਾ ਮੈਥੋਂ ਨਹੀਂ ਸੂਤ ਕੰਮ ਆਉਂਦਾ, ਚੱਕ ਕੇ ਵੱਡੀ ਅੰਤੜੀ 'ਚ ਮਾਰ ਇਹਨੂੰ। ਵੱਡੀ ਅੰਤੜੀ 'ਚ ਕੀ ਹੋਇਆ? ਫਿਰ ਉਹ ਗਰਮ ਚੀਜ਼ ਤੇ ਠੰਡੀ ਚੀਜ਼ ਕੀ ਹੋ ਗਈ? ਜੰਮ ਗਈ। ਫਿਰ ਅਸੀਂ ਕਹਿੰਦੇ ਯਾਰ ਮੁੰਡਾ ਫਲੱਸ਼ ਤਾਂ ਗਿਆ ਸੀਗਾ, ਪਰ ਅੱਧਾ ਪੌਣਾ ਘੰਟਾ ਲਾ ਕੇ ਬਾਹਰ ਨਿਕਲਿਆ ਉਹ। ਤੇ AYURVEDA ਕਹਿੰਦੇ ਢਾਈ ਮਿੰਟਾਂ 'ਚ ਤੁਹਾਡਾ ਪੇਟ ਸਾਫ਼ ਹੋ ਜਾਣਾ ਚਾਹੀਦਾ। ਚੌਲ ਜਿੰਨੇ ਮਰਜ਼ੀ ਖਾ ਲਓ, ਪਨੀਰ ਜਿੰਨਾ ਮਰਜ਼ੀ ਖਾ ਲਓ, ਤੁਹਾਨੂੰ ਡਕਾਰ ਨਹੀਂ ਆਊ। ਤੇ ਚਾਟੀ ਦੀ ਲੱਸੀ ਅੱਧਾ ਗਲਾਸ ਪੀ ਲਓ, ਤੁਹਾਨੂੰ ਡਕਾਰ ਨਾਲ ਦੀ ਨਾਲ ਆ ਜਾਊ। ਕੁਦਰਤ ਵੀ ਕੋਈ ਚੀਜ਼ ਆ ਯਾਰ, ਜਿਹੜੇ ਕੈਮੀਕਲ ਬਣਾ ਕੇ ਬਣਾਈਆਂ ਹੋਈਆਂ ਚੀਜ਼ਾਂ, ਭਲਾਂ ਦੀ ਕੁਆਂਟਲ ਖਾ ਲਓ, ਤੁਹਾਨੂੰ ਡਕਾਰ ਹੀ ਨਹੀਂ ਆਉਣਾ। ਜਦੋਂ liver ਫੈਟੀ ਹੋ ਗਿਆ, ਅਸੀਂ ਨਵਾਲਾ ਖਾਧਾ ਇੱਕ, ਰੋਟੀ ਖਾਧੀ, ਖਾ ਲਈ, ਇੱਥੇ ਮਿਹਦੇ ਚਲੀ ਗਈ।
ਜੀ। ਹੂੰ ਹੂੰ ਹੂੰ
ਮਿਹਦੇ ਨੇ ਜਠਰਾਗਣੀ ਪੈਦਾ ਕੀਤੀ ਵੀ ਇਹਨੂੰ ਪਚਾ ਦਵਾ ਦਵਾ, ਪਚਾ।
ਪਚਾਵਾਂ। ਠੀਕ ਹੈ।
ਪਰ ਅਸੀਂ ਕੀ ਕੀਤਾ? ਅਸੀਂ ਉੱਤੋਂ ਚੱਕ ਕੇ ਠੰਡੀ ਠੰਡੀ ਲੱਸੀ ਪੀ ਲਈ। ਜਿਹੜੀ ਅੱਗ ਬਲੀ ਸੀ, ਚੁੱਲ੍ਹੇ 'ਚ ਅੱਗ ਬਲਦੀ, ਅਸੀਂ ਲੱਸੀ ਪਾ ਦਿਆਂਗੇ, ਉੱਤੇ ਕੀ ਹੋਊ?
ਬੁੱਝ ਜਾਣੀ ਆ।
ਬੁੱਝ ਜਾਣੀ ਹੈ।
ਹੂੰ।
ਨਾ ਤਾਂ ਅਸੀਂ liver ਤੱਕ ਪਹੁੰਚਣ ਦਿੱਤੀ। ਉਹਨੇ liver ਨੇ ਕੀ ਕੀਤਾ? ਉਹ ਕਹਿੰਦਾ ਭਰਾਵਾ ਮੈਥੋਂ ਨਹੀਂ ਸੂਤ ਕੰਮ ਆਉਂਦਾ, ਚੱਕ ਕੇ ਵੱਡੀ ਅੰਤੜੀ 'ਚ ਮਾਰ ਇਹਨੂੰ। ਵੱਡੀ ਅੰਤੜੀ 'ਚ ਕੀ ਹੋਇਆ?
ਹੂੰ।
ਫਿਰ ਉਹ ਗਰਮ ਚੀਜ਼ ਤੇ ਠੰਡੀ ਚੀਜ਼ ਕੀ ਹੋ ਗਈ? ਜੰਮ ਗਈ। ਫਿਰ ਅਸੀਂ ਕਹਿੰਦੇ ਯਾਰ ਮੁੰਡਾ ਫਲੱਸ਼ ਤਾਂ ਗਿਆ ਸੀਗਾ, ਪਰ ਅੱਧਾ ਪੌਣਾ ਘੰਟਾ ਲਾ ਕੇ ਬਾਹਰ ਨਿਕਲਿਆ ਉਹ। ਤੇ AYURVEDA ਕਹਿੰਦੇ ਢਾਈ ਮਿੰਟਾਂ 'ਚ ਤੁਹਾਡਾ ਪੇਟ ਸਾਫ਼ ਹੋ ਜਾਣਾ ਚਾਹੀਦਾ।
ਜਿਹੜਾ ਬੰਦਾ ਸਿਹਤਮੰਦ ਹੈ, ਹੈਲਦੀ ਹੈ।
ਸਿਹਤਮੰਦ ਆ, ਹੈਲਦੀ ਆ, ਉਹ ਕਹਿੰਦਾ ਢਾਈ ਮਿੰਟਾਂ 'ਚ ਤੁਹਾਡਾ ਪੇਟ ਸਾਫ਼ ਹੋ ਜਾਣਾ ਚਾਹੀਦਾ।
ਅੱਛਾ।
ਤੇ ਜੇ ਅੰਦਰ ਬੈਠਾ ਤਾਂ ਗੀਤ ਗਾਈ ਜਾਂਦਾ, ਫਿਰ ਕੀ ਹੋਊ? ਅਸੀਂ ਸਿਹਤਮੰਦ ਸਾਰੇ ਰਹਿਣਾ ਚਾਹੁੰਦੇ ਆ,
ਹਾਂ, ਸੱਚੀ ਗੱਲ ਹੈ।
ਸਾਰੇ ਰਹਿਣਾ ਚਾਹੁੰਦੇ ਆ, ਸਾਰੇ ਰਹਿਣਾ ਚਾਹੁੰਦੇ ਆ,
ਹਰ ਇੱਕ ਬੰਦਾ ਕਹਿੰਦਾ ਮੇਰੀ ਚੰਗੀ ਸਿਹਤ ਹੋਵੇ, ਮੈਨੂੰ ਕੋਈ ਬਿਮਾਰੀ ਨਾ ਹੋਵੇ।
ਚੰਗੀ ਸਿਹਤ ਹੋਵੇ, ਬਿਮਾਰੀ ਨਾ ਹੋਵੇ।
ਹਾਂ।
ਹੁਣ ਜੇ ਤੁਸੀਂ ਮੇਰੀ ਬਿਮਾਰੀ ਦੀ ਗੱਲ ਕਰੋ, ਮੈਨੂੰ ਵੀ ਬਿਮਾਰੀਆਂ, ਤੁਸੀਂ ਪਹਿਲਾਂ ਇਹ ਗੱਲ ਕਹਿ ਕੇ ਹਟੇ ਆ
ਹੂੰ ਹੂੰ
ਵੀ ਡਾਕਟਰ ਵੀ ਬਿਮਾਰ ਆ, ਹੈ ਬਿਮਾਰ ਆ, ਸੱਚ ਹੈ ਇਹ, ਕੋਈ ਝੂਠ ਨਹੀਂ।
ਬਿਲਕੁਲ ਬਿਲਕੁਲ ਸੱਚ ਹੈ ਇਹ ਗੱਲ। ਬੰਦਾ, ਮੈਂ ਐਸੇ ਬੰਦੇ ਦੇਖੇ ਨੇ ਜਿਹੜੇ ਹੋਰਾਂ ਦੀਆਂ ਐਨਕਾਂ ਉਤਾਰਦੇ ਨੇ, ਉਹਦੇ ਆਪਦੇ ਐਨਕ ਲੱਗੀ ਹੋਈ ਹੈ।
ਆਪਦੇ ਐਨਕ ਲੱਗੀ ਹੁੰਦੀ ਹੈ।
<laughs>
ਸਾਡੇ ਲੋਕਾਂ ਨੂੰ ਤੁਸੀਂ ਜਿੱਦਾਂ ਮਰਜ਼ੀ ਮਗਰ ਲਾ ਲਓ, ਮੈਂ ਇੱਕ ਬੰਦੇ ਨੂੰ ਪੁੱਛਿਆ, ਮੇਰੇ ਕੋਲੇ ਪੇਸ਼ੈਂਟ ਆਇਆ, ਆਂਦਾ ਬਾਈ ਜੀ ਮੇਰੇ ਨਾਲ ਕਾਲਾ ਪੀਲੀਆ ਹੋ ਗਿਆ।
ਲੱਗ ਜਾਣਗੇ। ਹੂੰ। ਠੀਕ ਹੈ।
ਮੈਂ ਕਿਹਾ ਵੀ ਫਿਰ ਤੂੰ ਕੀ ਕੀਤਾ? ਅਸੀਂ ਨਾ ਇੱਕ ਬਾਬੇ ਕੋਲੇ ਗਏ ਸੀ, ਢਾਲਾ ਲਾ ਕੇ ਆਏ ਸੀ।
ਅੱਛਾ,
ਦੱਸ,
ਬਾਬੇ ਕੋਲ ਚਲ ਗਏ।
liver ਦੀ ਬਿਮਾਰੀ, ਸਾਡਾ liver ਖਰਾਬ ਹੋ ਗਿਆ, liver ਡੈਮੇਜ ਹੋ ਗਿਆ, ਅਸੀਂ ਰਾਹ 'ਚ ਢਾਲੇ ਲਾਉਂਦੇ ਫਿਰਦੇ ਹਾਂ, ਠੀਕ ਹੋ ਜੂ? ਇਹ ਨਹੀਂ ਸੋਚਿਆ ਵੀ ਮੈਂ ਆਪਦੇ ਖਾਣੇ ਤੇ ਕੰਟਰੋਲ ਕਰਾਂ, ਜਾਂ ਜਿਹੜੀ ਦਵਾਈ ਨਾਲ ਮੈਂ ਠੀਕ ਹੋਣਾ, ਜਾਂ ਜਿਹੜੇ ਜੂਸ ਨਾਲ ਮੈਂ ਠੀਕ ਹੋਣਾ ਉਹਨੂੰ ਪੀਵਾਂ।
ਹੂੰ। ਉਹ ਲਵਾਂ। ਹਾਂ।
ਅਸੀਂ ਪੰਜ ਸੌ ਦਾ ਢਾਲਾ ਲਾਤਾ ਜੀ, ਠੀਕ ਹੋ ਗਿਆ। ਲੈ ਆਹ ਤਾਂ ਗੱਲਾਂ ਲੋਕਾਂ ਦੀਆਂ।
<laughs> ਠੀਕ ਹੈ।
ਹੁਣ ਕਈ ਮੇਰੇ ਵਰਗੇ ਵੈਦ ਆ, ਉਹ ਕਹਿੰਦੇ ਜੀ ਮੈਨੂੰ ਤਾਂ ਬਖਸ਼ਿਸ਼ ਹੋ ਗਈ।
ਹੂੰ। ਕਾਹਦੀ?
ਹੁਣ ਕਿਹੜੀ ਚਿੱਠੀ ਹੋਈ ਸੀਗੀ, ਚਿੱਠੀ ਆਈ ਸੀ ਵੀ ਤੈਨੂੰ ਬਖਸ਼ਿਸ਼ ਕਰਤੀ ਵੀ ਤੂੰ ਲੋਕਾਂ ਨੂੰ ਠੀਕ ਕਰ ਦੇ।
ਹਾਂ, ਕਾਹਦੀ ਬਖਸ਼ਿਸ਼ ਸੀ?
ਕਿਰਪਾ ਹੋ ਸਕਦੀ ਹੈ, ਬਖਸ਼ਿਸ਼ ਨਹੀਂ ਹੋ ਸਕਦੀ।
ਹਾਂ ਹਾਂ, ਫਰਕ ਹੈ ਦੋਨਾਂ ਚੀਜ਼ਾਂ 'ਚ।
ਇਸ ਗੱਲ ਦੇ ਉੱਤੇ ਵੀ ਅੱਜ ਬਹੁਤ ਗੌਰ ਫਰਕ ਹੈ, ਗੌਰ ਕਰਨ ਵਾਲੀ ਹੈ ਚੀਜ਼।
ਬਿਲਕੁਲ।
ਠੀਕ ਹੈ।
ਹਾਂ
ਮੈਂ ਇਦਾਂ ਦੇ ਲੋਕ ਵੀ ਦੇਖੇ ਆ, ਇੱਕ ਪਾਸੇ ਸ੍ਰੀ ਸਾਹਿਬ ਪਾਇਆ, ਅਸੀਂ ਵਾਰ ਕੇ ਨਹਿਰ ਤੇ ਕੁਛ ਸਿੱਟੀ ਜਾਂਦੇ ਆ।
ਹਾਂ। ਓਏ,
ਇਦਾਂ ਦੇ ਲੋਕ ਵੀ ਵੇਖੇ ਆ। ਬਾਈ ਜੀ, ਜਿਹੜੀ ਤੁਹਾਨੂੰ ਬਿਮਾਰੀ ਹੋ ਗਈ ਕਿਸੇ ਢਾਲੇ ਦੇ ਨਾਲ, ਕਿਸੇ ਥੌਲੇ ਦੇ ਨਾਲ, ਕਿਸੇ ਫੂਕ ਮਾਰਨ ਵਾਲੇ ਦੇ ਨਾਲ ਨਹੀਂ ਠੀਕ ਹੋਣੀ।
ਉਹ ਹਾਂ,
ਜਿਹੜੀ ਵੀ ਹੋ ਗਈ ਉਹਨੂੰ ਕਿਸੇ ਦਵਾਈ ਨਾਲ ਹੀ ਠੀਕ ਕੀਤਾ ਜਾ ਸਕਦਾ
ਕਈ ਲੋਕ, ਮੈਂ ਕਈ ਐਸੇ ਵੈਦ ਵੀ ਦੇਖੇ ਨੇ ਜਿਹੜੇ ਗੂਠਾ ਲਾ ਰਹੇ ਨੇ ਪੈਰ ਦਾ, ਕਹਿੰਦੇ ਮੈਨੂੰ ਬਖਸ਼ਾ। ਉਹ ਕਹਿੰਦੇ ਪਿੱਠ ਦਾ ਦਰਦ ਹੁੰਦਾ, ਗੂਠਾ ਲਾ ਦੇ ਪਿੱਠ ਤੇ, ਤੇ ਕਹਿੰਦੇ ਠੀਕ ਹੋ ਗਿਆ।
ਹੈ।
ਹਾਂ, ਮੈਂ ਕਈ ਐਸੇ ਵੈਦ ਨੇ, ਹੁਣ ਮੈਂ ਨਾਂ ਨਹੀਂ ਲਵਾਂਗਾ, ਫਿਰ ਉਹ ਫਿਰ, ਅ, ਗੱਲ ਕੰਟਰੋਵਰਸੀ ਵੱਲ ਵੱਧ ਜਾਂਦੀ ਆ, ਪਰ ਐਸੇ ਐਸੇ ਮੈਂ ਵੈਦ ਦੇਖੇ ਨੇ, ਖੁਦ ਦੇਖੇ ਨੇ।
ਨਹੀਂ ਦਾਤੀਆਂ ਦੂਤੀਆਂ ਲਾਉਂਦੇ ਤਾਂ ਮੈਂ ਵੀ ਸੁਣੇ ਸੀਗੇ, ਫਲਾਣੇ ਤਾਂ ਦਾਤੀ ਲਾਉਂਦੇ ਆ, ਉਹ ਫਲਾਨੀ ਜਗ੍ਹਾ ਕੁਛ ਕਰਦੇ ਆ, ਤੰਗਲੀ ਮਾਰਦੇ ਆ, ਕੁਛ ਇਦਾਂ ਕਰਦੇ ਆ।
ਉਹ ਕਹਿੰਦੇ ਫਲਾਣੀ ਜਗ੍ਹਾ ਫਲਾਣੀ ਜਗ੍ਹਾ ਨੇ ਵੈਦ, ਹਾਂ ਫਲਾਣੀ ਜਗ੍ਹਾ ਤੇ ਕਹਿੰਦੇ ਬਖਸ਼ ਹੋਈ ਆ, ਕਹਿੰਦੇ ਉਹਦੇ ਗੂਠੇ, ਹਾਂ ਗੂਠਾ ਲਾ ਦਿਓ, ਕਹਿੰਦੇ ਉਹ ਪਿੱਠ ਤੇ ਗੂਠਾ ਲਾ ਦਿੰਦਾ, ਤੇ ਮੰਨ ਲਓ ਤੁਹਾਡੇ, ਮੰਨ ਲਓ ਪਿੱਠ ਮੇਰੇ ਦਰਦ ਹੋ ਰਹੀ ਆ, ਠੀਕ ਨਹੀਂ ਹੋ ਰਹੀ, ਬੈਕ ਪੇਨ ਆ, ਉਹ ਗੂਠਾ ਲਾਊਗਾ ਆਪਣੇ ਪੈਰ ਦਾ।
ਹਾਂ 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 ਹਾਂ। ਉਹ ਯਾਰ ਬੈਕ ਪੇਨ ਹੋ ਕਾਹਦੇ ਨਾਲ ਰਹੀ ਹੈ? ਹੋ ਸਕਦਾ ਐਲ ਫੋਰ ਐਲ ਫਾਈਵ ਮਣਕੇ ਦਬੇ ਹੋਣ, ਹੋ ਸਕਦਾ ਸਾਡਾ ਮਾਸ ਖਿੱਚਿਆ ਗਿਆ ਹੋਵੇ, ਹੋ ਸਕਦਾ ਸਾਡੀ ਡਿਸਕ ਨੂੰ ਪ੍ਰੋਬਲਮ ਆ ਗਈ ਹੋਵੇ, ਹੋ ਸਕਦੀ ਕੋਈ ਸਾਡੀ ਨਸ ਦੱਬੀ ਹੋ ਗਈ ਸਕਦੀ ਹੈ, ਸਾਡੇ ਮਣਕੇ ਦਬੇ ਹੋ ਸਕਦੇ।
ਹਾਂ, ਮਣਕੇ 'ਚ ਕੁਝ ਹੋਵੇ, ਖਿੱਚਿਆ ਗਿਆ ਹੋਵੇ, ਇਹ ਨਹੀਂ ਦੇਖਣਾ। ਹੂੰ।
ਹੁਣ ਗੂਠਾ ਲਾਉਣਾ ਸਾਰਾ ਕੁਝ ਠੀਕ ਕਿਵੇਂ ਹੋ ਜਾਊਗਾ? ਜਿਹੜੀ ਚੀਜ਼ ਦਬ ਗਈ।
ਪਰ
ਹੁਣ ਆਮ ਤੁਸੀਂ ਡਾਕਟਰਾਂ ਕੋਲੇ ਚਲੇ ਜਾਓ, ਜਿਹੜੇ ਬੈਕ ਦਾ ਕਰਦੇ ਆ, ਟੂਈ ਦਾ, ਗੋਡਿਆਂ ਦਾ ਕਰਦੇ ਆ, ਉਹ ਕਿਸੇ ਨੂੰ ਇਹ ਨਹੀਂ ਕਹਿੰਦੇ ਭਰਾਵਾ ਯੂਰਿਕ ਐਸਿਡ ਚੈੱਕ ਕਰਾ ਲਾ, ਈ ਐਸ ਆਰ ਚੈੱਕ ਕਰਾ ਲਾ, ਗਠੀਆ ਚੈੱਕ ਕਰਾ ਲਾ।
ਹੂੰ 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 ਹੂੰ
ਉਹ ਮੇਰੇ ਵਰਗਾ ਗੋਡਾ ਮਲਦਾ, ਉਹ ਕਹਿੰਦਾ ਨਹੀਂ ਨਹੀਂ ਤੇਰਾ ਤਾਂ ਗੋਡਾ ਘਸ ਗਿਆ,
ਗਰੀਸ ਮੁੱਕ ਗਈ।
ਗਰੀਸ ਮੁੱਕ, ਗਰੀਸ ਪਾਈ ਕਿੱਥੋਂ ਦੀ ਸੀ? ਇਹ ਸੋਚਣ ਵਾਲੀਆਂ ਚੀਜ਼ਾਂ ਇਹ
ਹੂੰ, ਸੱਚੀ ਗੱਲ ਆ। ਕੋ ਹੂੰ ਹੂੰ
ਇਹ ਇੱਕ ਵਿਸ਼ਾ ਹੈ ਬਹੁਤ ਵੱਡਾ। ਜੇ ਅਸੀਂ ਲੋਕਾਂ ਨੇ ਇਹਨੂੰ ਮਜ਼ਾਕ ਬਣਾ ਲਿਆ ਨਾ, ਤੇ ਮਜ਼ਾਕ ਹੋਣਾ ਨਹੀਂ ਚਾਹੀਦਾ।
ਹੂੰ
ਗਾਲਾਂ ਲੋਕਾਂ ਨੇ ਮੈਨੂੰ ਵੀ ਕੱਢਣੀਆਂ ਵੀ ਤੂੰ ਬਾਹਲਾ ਸਿਆਣਾ ਜੰਮ ਪਿਆ।
ਹੂੰ
ਸਮਝ ਗਏ ਨਾ? ਜੇ ਕਿਸੇ ਨੂੰ ਚੱਜ ਦੀ ਗੱਲ ਅੱਜ, ਜੇ ਕਿਸੇ ਨੂੰ ਇੱਕ ਸ਼ੇਖ ਸਾਦੀ ਹੋਇਆ, ਸ਼ੇਖ ਸਾਦੀ ਫਿਲਾਸਫਰ ਹੋਇਆ ਬਹੁਤ ਤਕੜਾ,
ਹੂੰ
ਉਹ ਤੁਰਿਆ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਪਾਣੀ ਦਾ ਖੱਡਾ ਸੀ। ਜਿਹੜਾ ਮੂਹਰੋਂ ਆ ਰਿਹਾ ਸੀ ਸ਼ੇਖ ਸਾਦੀ ਉਹਨੂੰ ਵੇਖ ਕੇ ਰੁਕ ਗਿਆ ਵੀ ਇਹ ਲੰਘ ਜਾਵੇ, ਮੈਂ ਬਾਅਦ ਚ ਲੰਘ ਜੂੰਗਾ, ਵੀ ਜਗ੍ਹਾ ਘੱਟ ਸੀ ਲੰਘਣ ਵਾਸਤੇ। ਜਦੋਂ ਮੇਰੇ ਵਰਗਾ ਲੰਘਿਆ ਤਾਂ ਸ਼ੇਖ ਸਾਦੀ ਨੂੰ ਧੱਕਾ ਮਾਰ ਗਿਆ, ਉਹ ਟੋਏ 'ਚ ਡਿੱਗ ਪਿਆ। ਸ਼ੇਖ ਸਾਦੀ ਨੇ ਗਾਲ ਨਹੀਂ ਕੱਢੀ। ਜੇ ਮੇਰੇ ਵਰਗਾ ਹੁੰਦਾ ਤਾਂ ਸ਼ਾਇਦ ਸਕਦਾ ਰੋੜਾ ਹੀ ਚੱਕ ਕੇ ਮਾਰਦਾ।
ਹੂੰ ਹੂੰ
ਉਹਨੇ ਗਾਲ ਨਹੀਂ ਕੱਢੀ। ਉਹ ਕਹਿੰਦਾ ਸੁਣੀ ਭਰਾਵਾ ਮੇਰੀ ਗੱਲ ਸੁਣ ਕੇ ਜਾਈਂ। ਉਹ ਕਹਿੰਦਾ ਹਾਂ। ਕਹਿੰਦਾ ਮੈਨੂੰ ਇਹ ਤਾਂ ਦੱਸ ਵੀ ਮੈਂ ਤੇਰਾ ਭਲਾ ਕਦੋਂ ਕੀਤਾ ਸੀ?
ਹੂੰ।
ਜਿਹਦਾ ਤੂੰ ਮੈਨੂੰ ਇਨਾਮ ਦੇ ਕੇ ਚੱਲਿਆ, ਮੈਂ ਤੇਰਾ ਭਲਾ ਕਦੋਂ ਕੀਤਾ ਸੀ, ਫਾਇਦਾ ਕਦੋਂ ਕੀਤਾ ਸੀ?
ਹੂੰ।
ਤੁਸੀਂ ਰਸਗੁੱਲੇ ਖਾ ਲਓ, ਬਰਫੀ ਖਾ ਲਓ, ਮਠਿਆਈ ਖਾ ਲਓ, ਜੋ ਮਰਜ਼ੀ ਖਾ ਲਓ, ਚੌਲ ਜਿੰਨੇ ਮਰਜ਼ੀ ਖਾ ਲਓ, ਪਨੀਰ ਜਿੰਨਾ ਮਰਜ਼ੀ ਖਾ ਲਓ, ਤੁਹਾਨੂੰ ਡਕਾਰ ਨਹੀਂ ਆਊਗਾ। ਤੇ ਚਾਟੀ ਦੀ ਲੱਸੀ ਅੱਧਾ ਗਲਾਸ ਪੀ ਲਓ, ਤੁਹਾਨੂੰ ਡਕਾਰ ਨਾਲ ਦੀ ਨਾਲ ਆ ਜਾਊ।
ਹੂੰ।
ਕੁਦਰਤ ਵੀ ਕੋਈ ਚੀਜ਼ ਆ ਯਾਰ। ਚਾਟੀ ਦੀ ਲੱਸੀ ਤੁਸੀਂ ਇੱਕ ਗਲਾਸ ਪੀ ਲਓ, ਤੁਹਾਨੂੰ ਨਾਲ ਦੀ ਨਾਲ ਡਕਾਰ ਆ ਜਾਊ। ਜਿਹੜੇ ਕੈਮੀਕਲ ਬਣਾ ਕੇ ਕੈਮੀਕਲ ਪਾ ਕੇ ਬਣਾਈਆਂ ਹੋਈਆਂ ਚੀਜ਼ਾਂ, ਭਲਾਂ ਦੀ ਕੁਆਂਟਲ ਖਾ ਲਓ, ਤੁਹਾਨੂੰ ਡਕਾਰ ਹੀ ਨਹੀਂ ਆਉਣਾ।
ਹੂੰ, ਇੱਦਾਂ ਹੁੰਦਾ।